ਬਟ ਉਹਨੇ ਓਬੇਸਿਟੀ ਬਹੁਤ ਵਧੀ ਹੈ।
ਅੱਛਾ।
ਦੇਖੋ ਲੋਕਾਂ ਦੇ ਹਾਲਾਤ, ਦੋ ਹਜ਼ਾਰ ਪੱਚੀ ਛੱਬੀ ਤੱਕ ਆਪ ਡਾਕਟਰ ਬੋਲਦੇ ਨੇ ਵੀ ਹਰ ਬੰਦੇ ਨੂੰ ਨੀਡ ਹੋਊਗੀ ਜਿਮ ਦੀ। ਹਲੇ ਤਾਂ ਜਿਮ ਘੱਟ ਨੇ ਆਪਣੇ ਇੱਥੇ।
ਅੱਛਾ।
ਉਹ ਕਾਹਲੀ ਕਰਦੇ ਆ ਜਿਮ 'ਚ ਆ ਕੇ। ਹੁਣ ਜ਼ਿਆਦਾਤਰ ਮੈਂਟੈਲਿਟੀ ਇਹ ਹੈ ਵੀ ਸ਼ਰਾਬ ਵੀ ਪੀਏ, ਸਾਡੇ ਬਾਈਸੈਪ ਵੀ ਹੋਣ, ਅਸੀਂ ਪਾਰਟੀਆਂ ਵੀ ਕਰੀਏ, ਸਾਡੇ ਐਬਸ ਵੀ ਹੋਣ। ਇਹ ਦੋਨੋਂ ਚੀਜ਼ਾਂ ਇੱਕ ਦੂਸਰੇ ਤੋਂ ਉਲਟ ਨੇ। ਉਹਦੀ ਇਹ ਇੱਛਾ ਹੁੰਦੀ ਹੈ ਵੀ ਮੈਂ ਸੌ ਨੰਬਰ ਸਕੋਰ ਤੇ ਪਹੁੰਚਾਂ, ਮਤਲਬ ਅੱਜ ਹੀ ਮੈਂ ਐਡਾ ਵੱਡਾ ਸਟੈਪ ਲੈ ਲਵਾਂ ਵੀ ਮੈਂ ਆਹ ਵਾਲੀ ਐਕਸਰਸਾਈਜ਼ ਕਰਾਂ। ਸੈਕਸ ਇੱਕ ਫਿਜ਼ੀਕਲ ਐਕਟੀਵਿਟੀ ਹੈ। ਹੁਣ ਜਿਹੜਾ ਬੰਦਾ ਫਿਜ਼ੀਕਲੀ ਐਕਟੀਵਿਟੀ ਹੀ ਨਹੀਂ ਕਰੂਗਾ, ਉਹਦੀ ਪਰਫਾਰਮੈਂਸ ਵਧੀਆ ਹੋਊਗੀ ਜਾਂ ਜਿਹੜਾ ਬੰਦਾ ਡੇਲੀ ਵਰਕਆਊਟ ਕਰਦਾ, ਅੱਧਾ ਘੰਟਾ ਪਸੀਨਾ ਵਹਾਉਂਦਾ ਉਹਦੀ? ਇਹ ਸਾਰੇ ਲੈਂਦੇ ਤਾਂ ਨੇ, ਲੈਣੇ ਤਾਂ ਪੈਂਦੇ ਨੇ ਕਿਉਂਕਿ ਫਾਸਟ ਰਿਕਵਰੀ ਕਰਨੀ ਪੈਂਦੀ ਹੈ ਬੋਡੀ ਦੀ। ਉਹ ਫਾਸਟ ਰਿਕਵਰੀ ਮਸਲ ਗਰੋਥ ਕਰੂਗੀ ਔਰ ਜਿਹੜੀ ਤੁਸੀਂ ਨੈਚੁਰਲ ਫਿਜ਼ੀਕ ਤਿਆਰ ਕਰਨੀ ਆ, ਉਹ ਥੋੜਾ ਟਾਈਮ ਲੈ ਜਾਊਗੀ। ਤੇ ਉਹਨਾਂ ਨੇ ਮੈਨੂੰ ਲੱਗਦਾ ਜਦੋਂ ਦੀ ਸੁਰਤ ਸੰਭਾਲੀ ਆ, ਆਪਣੇ ਜਿਹੜੇ ਘਰ ਨੇ ਉਹ ਖੇਤਾਂ ਵਾਲੇ ਰਾਹ ਦੇ ਨੇ ਤੇ ਨਾਰਮਲੀ ਉਹਦੇ ਤੇ ਸਾਡੇ ਫਾਦਰ ਸਾਹਿਬ ਜਦੋਂ ਆਰਮੀ ਸੀ, ਉੱਥੇ ਵੀ ਉਹ ਰਨਿੰਗ ਵਗੈਰਾ 'ਚ ਪਾਰਟੀਸਪੇਟ ਕਰਦੇ ਸੀ।
ਤੇ ਮੈਂ ਹਾਂ ਨਰਿੰਦਰ ਸਿੰਘ ਕਲੇਰ। ਅਕਸਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਅਸੀਂ ਪੰਜਾਬ ਦੇ ਵਿੱਚ ਭਾਵੇਂ ਪੇਂਡੂ ਸੱਭਿਆਚਾਰ, ਖੇਡਾਂ, ਧਾਰਮਿਕ ਸਥਾਨ ਹੋਣ, ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਦਰਸ਼ਕਾਂ ਤੱਕ ਇਹਨਾਂ ਚੀਜ਼ਾਂ ਨੂੰ ਪਹੁੰਚਾਇਆ ਜਾਵੇ, ਪਰ ਇਸ ਸਭ ਦੇ ਵਿੱਚ ਅੱਜ ਅਜਿਹੀ ਖਾਸ ਚੀਜ਼, ਖਾਸ ਇੰਟਰਵਿਊ ਲੈ ਕੇ ਆਏ ਹਾਂ ਜਿਹੜੀ ਸਾਨੂੰ ਬੜੇ ਲੰਬੇ ਸਮੇਂ ਤੋਂ ਸਵਾਲ ਜਵਾਬ ਆਉਂਦੇ ਰਹਿੰਦੇ ਸੀ, ਭਾਵੇਂ ਪੰਜਾਬ ਦੇ ਵਿੱਚ, ਭਾਵੇਂ ਇੰਡੀਆ ਦੇ ਵਿੱਚ ਜਾਂ ਫਿਰ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਦੇ, ਦਰਸ਼ਕਾਂ ਦੇ, ਕਿ ਅਸੀਂ ਆਪਣੇ ਜੀਵਨ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹਾਂ, ਪਰ ਕਈ ਵਾਰ ਸਾਨੂੰ ਸਾਡੀਆਂ ਜ਼ਿੰਮੇਵਾਰੀਆਂ ਜਾਂ ਫਿਰ ਲਾਈਫ ਦਾ ਜੋ ਸਾਈਕਲ ਬਣਿਆ ਹੋਇਆ ਹੈ, ਜੌਬ ਸਾਈਕਲ ਬਣਿਆ ਹੋਇਆ, ਬਿਜ਼ਨਸ ਸਾਈਕਲ ਬਣਿਆ ਹੋਇਆ ਹੈ, ਅਸੀਂ ਆਪਣੀ ਸਿਹਤ ਨਾਲ ਖਿਲਵਾੜ ਕਰਦੇ ਪਏ ਹਾਂ। ਸਿਹਤ ਨਾਲ ਖਿਲਵਾੜ ਇਸ ਕਰਕੇ ਕਰਦੇ ਪਏ ਹਾਂ ਕਿ ਅਸੀਂ ਜਿੰਮ ਤਾਂ ਚਲੇ ਜਾਂਦੇ ਹਾਂ, ਪਰ ਪਤਾ ਨਹੀਂ ਲੱਗਦਾ ਕਦੋਂ ਜਿੰਮ ਜਾਂਦੇ ਜਾਂਦੇ ਸੁੱਤੇ ਰਹਿ ਜਾਂਦੇ ਹਾਂ, ਜਾਂ ਇੰਝ ਆਖ ਲਵੋ ਕਿ ਸੌਣਾ ਸੌਣ ਦੀ ਉੱਠਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿੰਮ ਜਾਣਾ, ਪਰ ਨਹੀਂ ਜਾਇਆ ਜਾਂਦਾ। ਲੱਖ ਵਾਰ ਸੋਚਦੇ ਹਾਂ ਕਿ ਬੋਡੀ ਵਧੀਆ ਬਣਾ ਲਾਂਗੇ, ਪਤਲੇ ਹੋ ਜਾਂਗੇ ਜਾਂ ਫਿਰ ਡੋਲੇ ਬਣਾ ਲਾਂਗੇ, ਕੁਝ ਵੀ ਨਹੀਂ ਕੀਤਾ ਜਾਂਦਾ। ਤੇ ਅਜਿਹੀਆਂ ਸਾਰੀਆਂ ਚੀਜ਼ਾਂ ਦੇ ਵਿੱਚ ਇੱਕ ਅਜਿਹਾ ਸ਼ਖਸ ਜਿਸ ਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਮਿਹਨਤ ਮਜ਼ਦੂਰੀ ਦਿਹਾੜੀਆਂ ਕਰਕੇ ਕੀਤੀ, ਲੇਡੀ ਸਾਈਕਲ ਖਰੀਦਿਆ ਪਹਿਲਾਂ ਦਿਹਾੜੀਆਂ ਕਰਕੇ, ਤੇ ਉਸ ਤੋਂ ਬਾਅਦ ਅੱਜ ਇਸ ਮੁਕਾਮ ਤੇ ਪਹੁੰਚਿਆ ਹੋਇਆ ਏ ਕਿ ਉਸ ਨੂੰ ਇੱਕ ਵੱਡੇ ਸਾਰੇ ਸ਼ਹਿਰ ਤੋਂ, ਲੁਧਿਆਣੇ ਵਰਗੇ ਸ਼ਹਿਰ ਦੇ ਕਈ ਅਜਿਹੇ ਲੋਕ ਵਾ ਜਿਹੜੇ ਕਿ ਪਰਸਨਲ ਆ ਕੇ ਕੋਚਿੰਗ ਲੈਂਦੇ ਆ ਜਾਂ ਫਿਰ ਵਿਦੇਸ਼ਾਂ ਦੇ ਵਿੱਚੋਂ ਵੀਡੀਓ ਕਾਲ ਦੇ ਰਾਹੀਂ ਟ੍ਰੇਨਿੰਗ ਦਿੰਦਾ ਉਹ ਮੁੰਡਾ, ਪਿੰਡ ਮੋਹੀ ਦਾ ਹਰਦੇਵ, ਹਰਦੇਵ ਸਿੰਘ ਮੋਹੀ ਨਾਮ ਆ। ਆਓ ਸਵਾਗਤ ਕਰ ਲੈਂਦੇ ਹਾਂ ਤੇ ਨਾਲ ਦੀ ਨਾਲ ਤੁਹਾਡੀਆਂ ਜਿਹੜੇ ਸਵਾਲ ਆਏ ਆ ਉਹਨਾਂ ਨਾਲ ਰੂਬਰੂ ਕਰਕੇ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਹਰਦੇਵ ਬਾਈ, ਸਭ ਤੋਂ ਪਹਿਲਾਂ ਮੈਂ ਸਵਾਲ ਇਹੀ ਲੈ ਲੈਣਾ, ਤੁਹਾਡਾ ਡੋਲਾ ਦੇਖ ਕੇ, ਠੀਕ ਆ, ਚੈਸਟ ਬਾਹਰ ਨਿਕਲੀ ਦੇਖ ਕੇ ਹਰੇਕ ਦੇ ਮਨ ਦੇ ਵਿੱਚ ਇੱਕ ਗੱਲ ਆ ਜਾਣੀ ਆ, ਬਾਈ ਨੇ ਟੀਕੇ ਲਾਏ ਹੋਣੇ ਆ ਜਾਂ ਪ੍ਰੋਟੀਨ ਖਾਦਾ ਹੋਣਾ।
ਹਾਂਜੀ।
ਇਹਦਾ ਪਹਿਲਾਂ ਆਪਾਂ ਸ਼ੁਰੂਆਤੀ ਥੋੜਾ ਜਿਹਾ ਜਵਾਬ ਦੇ ਦਈਏ ਕਿ ਵਾਕਈ ਹੀ ਟੀਕਿਆਂ ਤੇ ਪ੍ਰੋਟੀਨਾਂ ਦੇ ਖਾਣ ਤੋਂ ਬਿਨਾਂ, ਕ੍ਰੀਟੀਨਾਂ ਦੇ ਖਾਣ ਤੋਂ ਬਿਨਾਂ ਬੋਡੀ ਛੇ ਮਹੀਨੇ ਤੋਂ ਸਾਲ ਜਾਂ ਦੋ ਸਾਲ ਚ ਬਣ ਸਕਦੀ ਹੈ ਕਿ ਵਹਿਮ ਆ?
ਹਾਂਜੀ, ਵਧੀਆ ਸਵਾਲ ਕੀਤਾ ਤੁਸੀਂ। ਬੋਡੀ ਨੈਚੁਰਲੀ ਬਣਦੀ ਹੈ ਜੀ।
ਹੂੰ
ਉਹ ਨੈਚੁਰਲੀ ਇਦਾਂ ਬਣਦੀ ਹੈ ਵੀ ਤੁਹਾਡੀ ਡਾਈਟ ਦੀ ਰੂਟੀਨ, ਤੁਹਾਡੇ ਵਰਕਆਊਟ ਦੀ ਰੂਟੀਨ ਤੁਹਾਡੇ ਤੋਂ ਟਾਈਮ ਮੰਗਦੀ ਆ।
ਹੂੰ
ਪ੍ਰੋਪਰ ਤੁਹਾਨੂੰ ਰੈਸਟ ਚਾਹੀਦੀ ਹੈ, ਪ੍ਰੋਪਰ ਤੁਹਾਡਾ ਵਰਕਆਊਟ ਹੋਣਾ ਚਾਹੀਦਾ ਹੈ ਤੇ ਬੋਡੀ ਨੈਚੁਰਲੀ ਗਰੋ ਕਰਦੀ ਹੈ।
ਹੂੰ ਹੂੰ
ਤੇ ਜਿਹੜੀ ਰਹਿ ਗਈ ਟੀਕਿਆਂ ਦੀ ਗੱਲ, ਪਾਊਡਰਾਂ ਦੀ, ਸਪਲੀਮੈਂਟਾਂ ਦੀ ਗੱਲ, ਉਹ ਇੱਕ ਅਲੱਗ ਟਰੈਕ ਹੈ।
ਹੂੰ ਹੂੰ
ਉਹ ਟਰੈਕ ਇਹ ਹੈ ਵੀ ਜਿਹੜੇ ਲੋਕਾਂ ਨੇ ਪ੍ਰੋਫੈਸ਼ਨਲੀ ਬੋਡੀ ਬਿਲਡਿੰਗ ਕਰਨੀ ਆ, ਐਥਲੀਟ ਨੇ ਜਿਹੜੇ, ਉਹਨਾਂ ਦੀ ਉਹ ਨੀਡ ਹੈ, ਉਹਦੇ ਤੋਂ ਬਿਨਾਂ ਉਹ ਨਹੀਂ ਕਰ ਸਕਦੇ, ਕਿਉਂਕਿ ਇਹ ਗੇਮ ਆ ਜਿਹੜੀ ਬੋਡੀ ਬਿਲਡਿੰਗ, ਇਹ ਡਿਪੈਂਡ ਹੀ ਸਾਰੇ ਉਹਨਾਂ ਮਤਲਬ ਸਟੀਰੋਇਡਸ ਤੇ ਆ।
ਅੱਛਾ।
ਸਪਲੀਮੈਂਟ ਇਹ ਸਾਰੇ ਲੈਂਦੇ ਤਾਂ ਨੇ, ਲੈਣੇ ਤਾਂ ਪੈਂਦੇ ਨੇ ਕਿਉਂਕਿ ਫਾਸਟ ਰਿਕਵਰੀ ਕਰਨੀ ਪੈਂਦੀ ਹੈ ਬੋਡੀ ਦੀ।
ਹੂੰ ਹੂੰ
ਉਹ ਫਾਸਟ ਰਿਕਵਰੀ, ਮਸਲ ਗਰੋਥ ਕਰੂਗੀ। ਔਰ ਜਿਹੜੀ ਤੁਸੀਂ ਨੈਚੁਰਲ ਫਿਜ਼ੀਕ ਤਿਆਰ ਕਰਨੀ ਆ, ਉਹ ਥੋੜਾ ਟਾਈਮ ਲੈ ਜਾਊਗੀ, ਪਰ ਇਹ ਨਹੀਂ ਹੈ ਵੀ ਉਹ ਤੁਹਾਨੂੰ ਉਹਨਾਂ ਨੂੰ ਟੀਕਿਆਂ ਦੀ ਜ਼ਰੂਰਤ ਹੈ ਇੱਕ ਵਧੀਆ ਫਿਜ਼ੀਕ ਲਈ ਜਾਂ ਤੁਹਾਨੂੰ ਸਪਲੀਮੈਂਟ ਦੀ।
ਤੁਹਾਡੇ ਅਸੀਂ ਕੁਝ ਸ਼ਾਰਟ ਦੇਖੇ ਆ, ਤੁਹਾਡੇ ਡੌਲਿਆਂ ਦੇ ਸ਼ਾਟ ਦੇਖੇ ਆ, ਤੁਹਾਡੇ ਬਾਡੀ ਦੇ ਸ਼ਾਟ ਦੇਖੇ ਆ, ਇਹ ਚੀਜ਼ਾਂ ਵੀ ਨੈਚੁਰਲ ਡਾਈਟ ਨਾਲ ਬਣ ਸਕਦੀਆਂ?
ਬਿਲਕੁਲ ਜੀ, ਨੈਚੁਰਲ ਬਣ ਸਕਦੀਆਂ ਜੀ। ਤੇ ਮੇਰੀ ਆਪਣੀ ਕੋਸ਼ਿਸ਼ ਹੁੰਦੀ ਆ ਵੀ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਨੈਚੁਰਲ ਘਰ ਦੇ ਜਿਹੜੇ ਫੂਡ ਨੇ ਉਹ ਦੱਸ ਕੇ ਮੈਂ ਉਹਨਾਂ ਤੋਂ ਗੋਲ ਅਚੀਵ ਕਰਾਵਾਂ, ਚਾਹੇ ਉਹ weight loss ਹੋਵੇ, ਚਾਹੇ ਮਸਲ ਗੇਨ ਹੋਵੇ। ਔਰ ਜੇ ਕੋਈ ਬੋਡੀ ਬਿਲਡਿੰਗ ਕਰਨ ਦੀ ਚਾਹਤ ਰੱਖਦਾ ਤਾਂ ਉਹਨੂੰ ਸਪਲੀਮੈਂਟ ਦੀ ਵੀ ਨੌਲੇਜ ਦੇਈਦੀ ਹੈ।
ਅੱਛਾ, ਹੁਣ ਆਪਾਂ ਨਾਰਮਲ ਆਪਾਂ ਇਹ ਗੱਲ ਤੇ ਆ ਜਾਂਦੇ ਹਾਂ, ਹਰਦੇਵ ਮੋਹੀ ਕੌਣ ਆ, ਉਹਨੇ ਜਿਹੜੀ ਆਪਣੀ ਇਹ ਬਾਡੀ ਬਿਲਡਿੰਗ ਦੀ ਲਾਈਫ ਆ ਕਦੋਂ ਸ਼ੁਰੂ ਕੀਤੀ, ਕੀ ਹਰਡਲਸ ਆਏ ਤੇ ਸਭ ਦੇ ਵਿੱਚ ਜਿਹੜੇ ਮੁਕਾਮ ਤੇ ਪਹੁੰਚਿਆ ਹੋਇਆ ਏ, ਇਸ ਮੁਕਾਮ ਤੇ ਪਹੁੰਚ ਕੇ ਹਰਦੇਵ ਮੋਹੀ ਕੀ ਸੋਚਦਾ ਪਿਆ ਏ ਕਿ ਜੋ ਉਹਦੀ ਸਟਾਰਟਿੰਗ ਦੇ ਵਿੱਚ ਸੋਚ ਸੀ ਕਿ ਉਹੀ ਸੋਚ ਆ ਕਿ ਹੁਣ ਵਿਜ਼ਨ ਕੁਝ ਬਦਲ ਗਿਆ?
ਹਾਂਜੀ
ਜੇਕਰ ਪਹਿਲਾ ਸਵਾਲ ਪੁੱਛਾਂ ਕਿ ਕਿਹੜੀ ਉਮਰ ਹੈ ਇਸ ਮਤਲਬ ਜੀ ਕੀਤਾ ਕਿ ਮੈਂ ਡੰਡ ਲਾ ਲਾਂ ਜਾਂ ਮੈਂ ਥੋੜਾ ਜਿਹਾ ਬਾਡੀ ਬਿਲਡਿੰਗ ਵਾਲੀ ਸਾਈਡ ਤੇ ਆ ਜਾ?
ਹਾਂਜੀ, ਇਹ ਸਵਾਲ ਦਾ ਜਵਾਬ ਦੱਸਦਾ ਜੀ ਤੁਹਾਨੂੰ ਮੈਂ। ਮੇਰੇ ਫਾਦਰ ਸਾਹਿਬ ਆਰਮੀ 'ਚ, ਤੇ ਉਹਨਾਂ ਨੇ ਮੈਨੂੰ ਲੱਗਦਾ ਜਦੋਂ ਦੀ ਸੁਰਤ ਸੰਭਾਲੀ ਆ, ਆਪਣੇ ਜਿਹੜੇ ਘਰ ਨੇ ਉਹ ਖੇਤਾਂ ਵਾਲੇ ਰਾਹ ਦੇ ਨੇ।
ਹੂੰ
ਤੇ ਨਾਰਮਲੀ ਉਹਦੇ ਤੇ ਸਾਡੇ ਫਾਦਰ ਸਾਹਿਬ ਜਦੋਂ ਆਰਮੀ ਸੀ, ਉੱਥੇ ਵੀ ਉਹ ਰਨਿੰਗ ਵਗੈਰਾ 'ਚ ਪਾਰਟੀਸਪੇਟ ਕਰਦੇ ਸੀ ਤੇ ਉਹਨਾਂ ਦੀਆਂ ਫੋਟੋਜ਼ ਵਗੈਰਾ ਆਉਂਦੀਆਂ ਸੀ, ਜਿੱਦਾਂ ਆਪਣੀ ਚਿੱਠੀ ਜਾਂਦੀ ਆ ਨਾ, ਉੱਥੇ ਉਹਨਾਂ ਨੇ ਕੋਈ ਪਾਰਟੀਸਪੇਟ ਕਰਨਾ, ਫੋਟੋ ਦੇ ਵਿੱਚ ਉਹਨਾਂ ਦੇ ਹੱਥ ਦੇ ਵਿੱਚ ਟਰਾਫੀ ਫੜੀ ਹੋਣੀ ਤੇ ਸਾਡੇ ਮਨ 'ਚ ਵੀ ਇੱਛਾ ਹੋਣੀ ਵੀ ਅਸੀਂ ਵੀ ਕਰਾਂਗੇ। ਉਹਨਾਂ ਨੇ ਵੀ ਜਦੋਂ ਆਉਣਾ ਡੰਡੇ ਨਾਲ, ਉਹਨਾਂ ਨੇ ਸਾਨੂੰ ਰਨਿੰਗ ਕਰਵਾਉਣੀ। ਫਿਰ ਸਕੂਲ ਟਾਈਮ ਆਇਆ, ਸਕੂਲ ਟਾਈਮ ਦੇ ਵਿੱਚ ਸਕੂਲ ਦੀ ਫੁੱਟਬਾਲ ਦੀ ਟੀਮ ਦੇ ਵਿੱਚ ਰਿਹਾ। ਉਸ ਦੇ ਬਾਅਦ 'ਚੋਂ ਕਬੱਡੀ ਖੇਡਣ ਲੱਗਿਆ, ਕਬੱਡੀ ਵੀ ਵਧੀਆ ਖੇਡ ਰਿਹਾ ਸੀ। ਬਟ ਮੇਰਾ ਫਿਰ ਰੁਝਾਨ ਹੋ ਗਿਆ ਬਾਡੀ ਬਿਲਡਿੰਗ ਵੱਲ ਨੂੰ। ਪਿੰਡ ਦੇ ਵਿੱਚ ਸਾਡੇ ਜਿਨ੍ਹਾਂ ਨੇ ਮੇਰੀ ਸਟਾਰਟਿੰਗ ਕਰਾਈ ਆ, ਸਾਡਾ ਬ੍ਰਦਰ ਹੈ ਰਾਜੂ, ਤੇ ਉਹਨੇ ਮੇਰੇ ਪਿੰਡ ਦੇ ਵਿੱਚ ਪਹਿਲੇ ਜਿੰਮ ਖੋਲ੍ਹਿਆ ਤਕਰੀਬਨ ਅਠਾਨਵੇਂ ਨੜਿਨਵੇਂ ਦੇ ਵਿੱਚ, ਪਰ ਮੈਂ ਜਿੰਮ ਦੀ ਸਟਾਰਟਿੰਗ ਕੀਤੀ ਹੈ ਜੀ ਦੋ ਹਜ਼ਾਰ ਦੋ ਹਜ਼ਾਰ ਇੱਕ ਦੇ ਵਿੱਚ। ਤੇ ਪ੍ਰੋਬਲਮਾਂ ਤਾਂ ਪੁੱਛੋ ਨਾ ਵੀ ਇੰਨੀਆਂ ਕੁ ਆਈਆਂ ਨੇ।
ਨਹੀਂ, ਦੋ ਹਜ਼ਾਰ ਇੱਕ ਤੋਂ ਮੈਨੂੰ ਲੱਗਦਾ ਦੋ ਚੌਵੀ ਚੱਲਦਾ ਪਿਆ, ਇੰਨਾ ਲੰਬਾ ਸਫ਼ਰ।
ਹਾਂਜੀ, ਇੰਨੇ ਸਾਲ ਤੋਂ ਬਿਲਕੁਲ ਜੀ ਇੱਦਾਂ। ਇਸ ਦੇ ਡਿਊਰਿੰਗ ਮੈਂ ਕਦੇ ਵੀ ਵਰਕਆਊਟ ਤੋਂ ਦੂਰ ਨਹੀਂ ਗਿਆ ਔਰ ਮੇਰੀ ਲਾਈਫ ਦੇ ਵਿੱਚ ਬੜੇ ਮੈਂ ਹਾਰਡ ਵਰਕ ਕੀਤਾ। ਸਟਰਗਲ ਨਾ ਤਾਂ ਫਿਰ ਇਹ ਹੋ ਜਾਂਦਾ ਵੀ ਜੇ ਕੁਛ ਨਸੀਬ ਹੀ ਨਹੀਂ ਹੁੰਦਾ। ਹਾਰਡ ਵਰਕ ਕਰਕੇ ਜੋ ਵੀ ਆ ਮੈਂ ਅਚੀਵਮੈਂਟ ਕੀਤਾ, ਮੈਂ ਆਪਣਾ ਘਰ ਬਣਾਇਆ, ਮੈਂ ਆਪਣੇ ਸ਼ੌਂਕ ਪੂਰੇ ਕੀਤੇ ਆ। ਮੈਂ ਆਪਣੀ ਲਾਈਫ ਦੇ ਵਿੱਚ ਦੋ ਤਿੰਨ ਤਾਂ ਗੱਡੀਆਂ ਹੀ ਚੇਂਜ ਕਰਤੀਆਂ ਨੇ। ਤੇ ਇੱਕ ਟਾਈਮ ਇਦਾਂ ਦਾ ਸੀ, ਮੈਂ ਦਿਹਾੜੀ ਕਰਦਾ ਸੀ, ਲੇਬਰ, ਔਰ ਮੇਰੇ ਕੋਲੇ ਮਤਲਬ ਸਾਈਕਲ ਲੈਣ ਲਈ ਵੀ ਪੈਸੇ ਨਹੀਂ ਸੀ। ਤੇ ਮੈਂ ਆਪਣੇ ਯਾਰ ਦੋਸਤ ਜਿਹੜੇ ਮੇਰੇ ਨਾਲ ਦਿਹਾੜੀ ਕਰਦੇ ਸੀ, ਤਿੰਨ ਹਜ਼ਾਰ ਰੁਪਏ ਦਾ ਸਾਈਕਲ ਲਿਆ ਸੀ ਪਹਿਲਾਂ।
ਅੱਛਾ,
ਤਿੰਨ ਸੌ ਰੁਪਇਆ ਮੇਰਾ ਸੀ, ਸਤਾਈ ਸੌ ਰੁਪਇਆ ਨੌ ਜਣਿਆਂ ਦਾ ਉਹਨਾਂ ਦਾ ਇਕੱਠਾ ਕਰਕੇ ਲਿਆ ਸੀ। ਤੇ ਮੈਂ ਬਾਬੇ ਦੇ ਮੇਰੇ 'ਤੇ ਹੱਥ ਰੱਖਿਆ ਮੈਂ ਇਸੇ ਲਾਈਨ ਲਈ ਬਣਿਆ ਹੋਇਆ ਸੀ ਤੇ ਮੈਂ ਇਸੇ ਲਾਈਨ 'ਚ ਵਾਪਸ ਆਇਆ ਔਰ ਮੈਂ ਹਰ ਸ਼ੌਂਕ ਪੂਰਾ ਪੂਰਾ ਕੀਤਾ। ਘੱਟੋ ਘੱਟ ਚਾਰ ਪੰਜ ਤਾਂ ਮੈਂ ਬਾਈਕ ਚੇਂਜ ਕਰਤੀਆਂ, ਬੁਲਟ ਤੋਂ ਲੈ ਕੇ ਛੋਟੀਆਂ ਬੜੀਆਂ। ਮੈਂ ਆਪਣੀ ਲਾਈਫ ਦੇ ਵਿੱਚ ਇਸ ਟਾਈਮ ਮੇਰੇ ਕੋਲ ਤਿੰਨ ਗੱਡੀਆਂ, ਤੀਸਰੀ ਗੱਡੀ ਤੇ ਆ। ਘਰ ਮੈਂ ਆਪਣੇ ਆਪ ਬਣਾਇਆ। ਮੇਰੇ ਜਿਹੜੇ ਮੇਰੀ ਲਾਈਫ ਦੇ ਵਿੱਚ ਮੇਰੇ ਦੋਸਤ ਆਏ, ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ, ਹੈਲਪ ਵੀ ਕੀਤੀ। ਜਦੋਂ ਤੁਸੀਂ ਚੰਗਾ ਕਰਨ ਨਿਕਲਦੇ ਹੋ, ਤੁਹਾਨੂੰ ਐਟੋਮੈਟਿਕਲੀ ਪਰਮਾਤਮਾ ਚੰਗੇ ਰਾਹ ਤੇ ਲੈ ਆਉਂਦਾ ਤੇ ਚੰਗੇ ਲੋਕ ਦਿੰਦਾ, ਚੰਗੇ ਦੋਸਤ ਦਿੰਦਾ। ਤੇ ਇਸ ਤਰ੍ਹਾਂ ਹੀ ਮੈਂ ਅੱਜ ਜਿਹੜਾ ਮੈਂ ਸੋਚ ਰਿਹਾ ਵਾਂ ਵੀ ਮੈਂ ਪਿੰਡ ਵਿੱਚ ਆਪਣੇ ਲਈ, ਆਪਣੇ ਬੱਚਿਆਂ ਲਈ, ਆਪਣੇ ਪਿੰਡ ਦੇ ਬੱਚਿਆਂ ਲਈ ਮੈਂ ਇੱਕ ਟੀਮ ਤਿਆਰ ਕੀਤੀ ਹੋਈ ਹੈ, ਜਿਹੜੇ ਕਿ ਅਸੀਂ ਸ਼ਾਮ ਨੂੰ ਉੱਥੇ ਐਕਸਰਸਾਈਜ਼ ਕਰਾਉਂਦੇ ਹਾਂ। ਤੇ ਜਿਹੜਾ ਹੁਣ ਦਾ ਮੇਰਾ ਡ੍ਰੀਮ ਹੈ, ਮੈਂ ਚਾਹੁੰਦਾ ਇੱਥੇ ਸ਼ਹਿਰ ਦੇ ਬੱਚੇ ਹੱਥਾਂ ਦੇ ਵਿੱਚ ਫੋਨ ਲੈ ਲੈ ਕੇ ਮੋਟੇ ਹੋਏ ਹੋਏ ਨੇ, ਅੱਖਾਂ ਤੇ ਐਨਕਾਂ ਲੱਗੀਆਂ ਹੋਈਆਂ ਨੇ। ਤੇ ਮੇਰੀ ਆਪਣੀ ਪਰਸਨਲ ਸੋਚ ਇਹ ਆ ਵੀ ਮੈਂ ਇੱਥੇ ਸ਼ਹਿਰ ਦੇ ਬੱਚਿਆਂ ਲਈ ਕਿਤੇ ਖਾਲੀ ਪਲਾਟ ਲੈ ਕੇ, ਜਿਸ ਤਰ੍ਹਾਂ ਮੈਂ ਪਿੰਡ ਐਕਸਰਸਾਈਜ਼ ਕਰਵਾਉਂਦਾ ਵਾਂ, ਉਸ ਤਰ੍ਹਾਂ ਬੱਚਿਆਂ ਨੂੰ ਐਕਸਰਸਾਈਜ਼ ਕਰਵਾਉਣੀ ਸ਼ੁਰੂ ਕਰਾਂ, ਤਾਂ ਜੋ ਜਿਹੜੇ ਬੱਚੇ ਆ ਸ਼ਹਿਰ ਦੇ ਵੀ ਗਰਾਊਂਡ ਨਾਲ ਜੁੜਨ, ਮਿੱਟੀ ਨਾਲ ਜੁੜਨ। ਨਹੀਂ ਤਾਂ ਬੱਚੇ ਫੋਨ ਲੈ ਕੇ ਤੁਹਾਨੂੰ ਪਤਾ ਬੈਠੇ ਰਹਿੰਦੇ ਨੇ।
ਅਕਸਰ ਆਪਾਂ ਇਹਦੇ ਤੁਹਾਡੇ ਸਵਾਲ ਜ਼ਿੰਦਗੀ ਦੇ ਵਿੱਚ ਲੈਂਦੇ ਰਵਾਂਗੇ, ਪਰ ਇੱਕ ਜਿਹੜਾ ਖਤਰਨਾਕ ਦੌਰ ਚੱਲਦਾ ਪਿਆ ਏ ਪੰਜਾਬ ਦੇ ਵਿੱਚ, ਛੇਵੇਂ ਦਰਿਆ ਦੀ ਗੱਲ ਕਰਦੇ ਹਾਂ।
ਹਾਂਜੀ।
ਇਹ ਦੌਰ ਦੇ ਵਿੱਚ ਲੋਕ, ਪੰਜਾਬ ਦੀ ਜਵਾਨੀ ਤੇ ਪੰਜਾਬ ਦੇ ਪੇਰੈਂਟਸ, ਪੰਜਾਬ ਦੀ ਜਵਾਨੀ ਨੂੰ ਇਹ ਡਰ ਆ ਕਿ ਜੇ ਮੈਂ ਲੱਗ ਗਿਆ ਤਾਂ ਮੈਂ ਮੁੜਦਾ ਨਹੀਂ, ਤੇ ਜੇ ਮੈਂ ਨਾ ਲੱਗਿਆ ਤਾਂ ਮੇਰੇ 'ਚ ਸਟ੍ਰੈਸ ਹੀ ਇੰਨਾ ਵਾ ਬੇਰੋਜ਼ਗਾਰੀ ਦਾ, ਪੈਸੇ ਹੈ ਨਹੀਂਗੇ, ਜਾਂ ਫਿਰ ਇੱਥੇ ਕੁਝ ਦੀਂਦਾ ਨਹੀਂ ਪੰਜਾਬ ਦੇ ਵਿੱਚ, ਤਾਂ ਕਰਕੇ ਸ਼ਾਇਦ ਉਹ ਦੇਖੋ ਦੇਖੀ ਗਲਤ ਰਾਹੇ ਪੈ ਜਾਂਦੇ ਆ।
ਹਾਂਜੀ।
ਤੁਸੀਂ ਜਦੋਂ ਤੋਂ ਦੋ ਹਜ਼ਾਰ ਇੱਕ ਦੀ ਗੱਲ ਕੀਤੀ ਹੈ, ਉਦੋਂ ਦੇ ਡਰੱਗ ਦੇ ਜਿਹੜਾ ਹੁਣ ਦਾ ਡਰੱਗ ਵਾ, ਕੀ ਅੰਤਰ ਮੰਨਦੇ ਹੋ?
ਜਿਹੜਾ ਹੁਣ ਵਾਲਾ ਡਰੱਗ ਹੈ ਜੀ, ਉਦੋਂ ਆਪਣੇ ਨਾਰਮਲ ਜਿਵੇਂ ਭੁੱਕੀ ਹੋ ਗਈ ਲੋਕ ਜਾਂ ਛੋਟਾ ਮੋਟਾ ਨਸ਼ਾ, ਜਿਵੇਂ ਪਿੰਡ ਦੇ ਵਿੱਚ ਆਮ ਲੋਕੀ ਭੰਗ ਵਗੈਰਾ ਪੀ ਲੈਂਦੇ, ਉਹ ਸੀ।
ਹੂੰ
ਹੁਣ ਦੇ ਜਿਹੜੇ ਸਾਰੇ ਨਸ਼ੇ ਨੇ ਉਹ ਸਿੰਥੈਟਿਕ ਹੋ ਗਏ ਨੇ।
ਹੂੰ
ਜਿਹੜੀਆਂ ਮੌਤਾਂ ਹੋ ਰਹੀਆਂ ਨੇ ਮੁੰਡਿਆਂ ਦੀਆਂ, ਉਹ ਮੇਨ ਰੀਜਨ ਇਹੀ ਹੈ। ਉਹਨਾਂ ਨੂੰ ਲੱਗਦਾ ਵੀ ਸੁਪਨੇ ਵੱਡੇ ਨੇ, ਉਹਨਾਂ ਦੇ ਆਪਣੇ ਸਕਿੱਲ ਜਾਂ ਆਪਣੀ ਕੋਈ ਮਤਲਬ ਕੋਸ਼ਿਸ਼ ਨਹੀਂ ਹੈ।
ਹੂੰ ਹੂੰ
ਤੇ ਮੈਂ ਤਾਂ ਜਿਹੜੇ ਭਰਾ ਨਸ਼ਾ ਕਰਦੇ ਨੇ ਉਹਨਾਂ ਨੂੰ ਇਹੀ ਕਹੂੰਗਾ ਵੀ ਮੈਂ ਆਪ ਬੇਜ਼ਮੀਨਾ ਬੰਦਾ ਵਾਂ, ਮਤਲਬ ਆਪਣੇ ਕੋਲ ਕੋਈ ਕਿਸੇ ਕਿਸਮ ਦੀ ਕੋਈ ਜ਼ਮੀਨ ਨਹੀਂ।
ਹੂੰ ਹੂੰ ਹੂੰ
ਬਾਹਰ ਵੀ ਨਾ ਜਾਓ, ਮੈਨੂੰ ਲੱਗਦਾ ਵੀ ਤੁਹਾਡੀ ਲੋੜ ਇੱਥੇ ਆ, ਮੁੰਡਿਆਂ ਨੂੰ ਵੀ ਇੱਥੇ ਲੋੜ ਆ ਪੰਜਾਬ ਨੂੰ ਬਚਾਉਣ ਦੇ ਵਿੱਚ, ਤੇ ਆਪਣਾ ਘਰ ਤੁਸੀਂ ਇੱਥੇ ਹੀ ਕਰਾ ਸਕਦੇ ਹੋ।
ਹੂੰ
ਮੇਰੀ ਲਾਈਨ ਦੇ ਵਿੱਚ, ਫਿਟਨੈਸ ਲਾਈਨ ਦੇ ਵਿੱਚ ਐਜ ਏ ਟ੍ਰੇਨਰ ਨਾਰਮਲੀ ਬੰਦਾ ਪੰਜਾਹ ਕੁ ਹਜ਼ਾਰ ਰੁਪਈਆ ਕਮਾ ਲੈਂਦਾ ਹੈ।
ਅੱਛਾ।
ਤੇ ਜਿਹੜੇ ਆਪਣੇ ਮੁੰਡੇ ਜਾਂਦੇ ਨੇ ਦੁਬਈ ਵਗੈਰਾ, ਉੱਥੇ ਇੰਨਾ ਹਾਰਡ ਵਰਕ ਕਰਦੇ ਨੇ, ਮੈਨੂੰ ਨਹੀਂ ਲੱਗਦਾ ਵੀ ਉਹ ਪੰਜਾਹ ਵੀ ਬਣਾਉਂਦੇ ਹੋਣਗੇ।
ਤੇ ਜਿਹੜੇ ਮੇਰੇ ਭਰਾ ਨਸ਼ੇ ਨੂੰ ਲੱਗੇ ਹੋਏ ਨੇ, ਉਹ ਨਸ਼ਿਆਂ ਨੂੰ ਤਿਆਗ ਕੇ ਇਸ ਧਰਤੀ ਲਈ ਕੁਝ ਕਰਨਾ ਚਾਹੀਦਾ ਉਹਨਾਂ ਨੂੰ।
ਹਰਦੇਵ, ਇੱਕ ਸਾਈਕਲ ਬਣਿਆ ਹੋਇਆ, ਉਹ ਸਾਈਕਲ 'ਚ ਕੀ ਕਹਿੰਦੇ ਆ ਕਿ ਕੋਈ ਬੱਚਾ ਪਲੱਸ ਟੂ ਕਰ ਗਿਆ, ਗ੍ਰੈਜੂਏਸ਼ਨ ਕਰ ਗਿਆ, ਉਹ ਪਹਿਲਾਂ ਜੌਬ ਕਰਦਾ।
ਹਾਂਜੀ। ਹਾਂਜੀ। ਹਾਂਜੀ।
ਸਟਾਰਟਿੰਗ ਸੁਪਨੇ ਵੱਡੇ ਹੁੰਦੇ ਆ, ਜੌਬ ਤੇ ਕਿਸੇ ਵੀ ਕਲਚਰ ਦੀ ਜੌਬ ਕਰਦਾ, I T company ਦੀ ਜਾਂ ਕੋਈ ਹੋਰ ਸਟਰੀਮ ਦੀ ਜੌਬ ਕਰਦਾ।
ਹਾਂਜੀ।
ਉੱਥੇ ਜਾ ਕੇ ਕੀ ਦੇਖਦਾ ਕਿ ਉਹ ਆਪਣੀ ਕੁਰਸੀ ਤੇ, ਸੋਫੇ ਤੇ, ਟੇਬਲ ਤੇ ਬਹਿ ਗਿਆ, ਨੌ ਵਜੇ ਦਸ ਵਜੇ ਬਹਿ ਗਿਆ, ਨੌ ਘੰਟੇ ਸ਼ਿਫਟ ਲੱਗੀ, ਸ਼ਾਮ ਨੂੰ ਸੱਤ ਕੁ ਵਜੇ ਆਇਆ।
ਹਾਂਜੀ।
ਜਦੋਂ ਇਹ ਸਾਈਕਲ ਨੂੰ ਮਹੀਨਾ, ਦੋ ਮਹੀਨੇ, ਛੇ ਮਹੀਨੇ, ਸਾਲ ਹੋ ਜਾਂਦਾ ਤਾਂ ਉਹਨੂੰ ਇਹ ਅਹਿਸਾਸ ਹੋਣ ਲੱਗ ਜਾਂਦਾ ਕਿ ਮੈਂ ਜਦੋਂ ਪੜ੍ਹਦਾ ਹੁੰਦਾ ਸੀ ਤਾਂ ਮੈਂ ਤਾਂ ਬਹੁਤ ਆਪਣੇ ਆਪ ਨੂੰ ਵੀ ਉਹ ਕਹਿੰਦੇ ਫੰਨੇ ਖਾਂ ਸਮਝਦਾ ਸੀਗਾ ਵੀ ਮੈਂ ਤਾਂ ਜੀ ਡੋਮੀਨੋਜ਼ ਖੋਲ੍ਹ ਲੂੰਗਾ ਜਾਂ ਮੈਂ ਪੋਰਸ਼ ਗੱਡੀ ਲੈ ਲੂੰਗਾ ਜਾਂ ਮੈਂ ਐਂ ਕਰ ਦੂੰਗਾ।
ਹਾਂਜੀ। ਹਾਂਜੀ।
ਤਨਖਾਹ ਤਾਂ ਮੇਰੀ ਬਾਰਾਂ ਹਜ਼ਾਰ ਲੱਗੀ ਆ ਤੇ ਬਾਰਾਂ ਹਜ਼ਾਰ ਦੇ ਵਿੱਚ ਵੀ ਅਗਲੇ ਸਾਲ ਦਸ ਪਰਸੈਂਟ ਇੰਕਰੀਮੈਂਟ ਹੋਣੀ ਹੈ ਕਿ ਨਹੀਂ ਹੋਣੀ।
ਹਾਂਜੀ।
ਮੰਨ ਲਓ ਪੰਦਰਾਂ ਹਜ਼ਾਰ ਲੱਗ ਗਈ, ਅਠਾਰਾਂ ਹਜ਼ਾਰ ਲੱਗ ਗਈ, ਵੀਹ ਹਜ਼ਾਰ ਪੰਜਾਬ ਦੇ ਵਿੱਚ ਕਹਿੰਦੇ ਆ ਕਿ ਫਰੈਸ਼ਰ ਨੂੰ ਨਹੀਂ ਲੱਗਦੀ।
ਨਹੀਂ ਲੱਗਦੀ।
ਉਸ ਤੋਂ ਬਾਅਦ ਜਿਹੜਾ ਸਾਈਕਲ ਚੱਲਦਾ ਵਾ, ਦੋ ਤਿੰਨ ਸਾਲ ਬਾਅਦ ਉਹਦੀ ਜੋ ਤਨਖਾਹ ਤੀਹ ਚਾਲੀ ਤੇ ਪਹੁੰਚਦੀ ਆ ਤਾਂ ਉਸ ਤੋਂ ਬਾਅਦ ਉਹਨੂੰ ਰਸਤੇ ਬੰਦ ਹੋ ਜਾਂਦੇ ਆ।
ਹਾਂਜੀ।
ਉਹ ਰਸਤੇ ਅੱਗੇ ਕੀ ਖੁੱਲ੍ਹਦੇ ਆ? ਜਾਂ ਤੂੰ ਭਾਈ ਪੂਨੇ ਜਾ, ਬੰਗਲੌਰ ਜਾ, ਜਾਂ ਫਿਰ ਤੂੰ ਬਾਹਰ ਦਾ ਰਸਤਾ ਦੇਖ।
ਬਿਲਕੁਲ। ਬਾਹਰ ਚਲੇ ਜਾਓ।
ਜੇ ਪੂਨੇ ਬੰਗਲੌਰ ਜਾਂਦਾ ਤਾਂ ਉਹ ਕਹਿੰਦਾ ਕਿ ਮੇਰਾ ਉੱਥੇ ਇਕੱਲੇ ਦਾ ਖਰਚਾ ਜਾਂ ਮੈਂ ਆਪਣੀ ਫੈਮਿਲੀ ਨੂੰ ਲੈ ਕੇ ਜਾਊਂਗਾ, ਗੱਲ ਉੱਥੇ ਹੀ ਆ ਗਈ।
ਹਾਂਜੀ।
ਤੁਸੀਂ ਜਿਹੜੇ ਇਹ ਸਾਈਕਲ ਪਏ ਹੋਏ ਹੋ, ਇਸ ਜੌਬ ਪ੍ਰੋਫਾਈਲ ਦੇ ਵਿੱਚ ਪਏ ਹੋਏ ਹੋ, ਇੱਥੇ ਫਿਰ ਖਰਚੇ ਕਿਵੇਂ ਨਿਕਲਦੇ ਆ?
ਇੱਥੇ ਖਰਚੇ ਜੀ, ਮੈਂ ਦੇਖੋ ਮੇਰੇ ਕੋਲ ਆਪਣੇ ਪਰਸਨਲ ਕਲਾਇੰਟ ਨੇ, ਕੋਈ ਦੇਖੋ ਸ਼ਹਿਰ ਦੇ ਵਿੱਚ ਨਿਗਾਹ ਮਾਰ ਲਓ, ਲੋਕਾਂ ਨੇ ਪੈਸਾ ਤਾਂ ਬਹੁਤ ਕਮਾਇਆ ਹੋਇਆ ਨਾ, ਫਿਟਨੈਸ ਨਹੀਂ ਕਮਾਈ ਲੋਕਾਂ ਨੇ।
ਅੱਛਾ। ਹੂੰ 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 ਹੂੰ
ਅਤੇ ਉਹ ਗੱਡੀ ਚੰਗੀ ਲਈ ਹੁੰਦੀ ਆ, ਮਹਿੰਗੀ ਗੱਡੀ ਆ, ਪਰ ਉਹਨਾਂ ਦੀ ਆਪਦੀ ਬੋਡੀ ਉਨੇ ਖਰਾਬ ਹੋਈ ਹੁੰਦੀ ਆ।
ਹੂੰ
ਅਤੇ ਜਿਹੜੇ ਬੰਦੇ ਨੂੰ ਕੋਈ ਪ੍ਰੋਬਲਮਾਂ ਨੇ, ਕੋਈ ਵੀ ਬੰਦਾ ਰਿਪੋਰਟਾਂ ਕਰਾ ਕੇ ਦੇਖ ਲਵੇ ਉਹਨੂੰ ਕਿੰਨੀਆਂ ਪ੍ਰੋਬਲਮਾਂ ਨਿਕਲਦੀਆਂ ਨੇ, ਹੈ ਨਾ। ਤਾਂ ਹਰ ਇਨਸਾਨ ਨੂੰ ਹੀ ਹੁੰਦਾ ਵੀ ਮੈਨੂੰ ਇੱਕ ਟ੍ਰੇਨਰ ਅੱਛਾ ਮਿਲੇ, ਜਿਹੜਾ ਮੈਨੂੰ ਡਾਈਟ ਪਲਾਨ ਸਹੀ ਦੇਵੇ, ਮੈਨੂੰ ਵਰਕਆਊਟ ਵਧੀਆ ਕਰਾਵੇ ਅਤੇ ਮੇਰਾ ਗੋਲ ਅਚੀਵ ਕਰਾਵੇ।
ਹੂੰ
ਅਤੇ ਇੱਥੇ ਮੈਨੂੰ ਨਹੀਂ ਲੱਗਦਾ ਲੁਧਿਆਣੇ ਦੇ ਵਿੱਚ ਹੀ ਕੰਮ ਦੀ ਕਮੀ ਆ ਕੋਈ।
ਅੱਛਾ।
ਬੜੀ ਈਜ਼ੀਲੀ ਈਜ਼ੀਲੀ ਬੰਦਾ ਪੰਜਾਹ ਹਜ਼ਾਰ ਰੁਪਈਆ ਆਰਾਮ ਨਾਲ ਕਮਾ ਲੈਂਦਾ, ਜਿਹੜੇ ਸਕਿੱਲ ਹੈਗੇ ਨੇ ਕੰਮ ਕਰਨ ਦੇ।
ਹੂੰ
ਅਤੇ ਬਾਹਰ ਜਾਣ ਦੀ ਤਾਂ ਮੈਨੂੰ ਲੱਗਦਾ ਮੁੰਡਿਆਂ ਨੂੰ ਜ਼ਰੂਰਤ ਹੀ ਹੈ ਨਹੀਂ।
ਅੱਛਾ।
ਐਜ ਏ ਡਾਈਟੀਸ਼ੀਅਨ ਇਹਦੀ ਟ੍ਰੇਨਿੰਗ ਲੈਣ, ਸਰਟੀਫਿਕੇਸ਼ਨਾਂ ਹੁੰਦੀਆਂ ਨੇ ਪਰਸਨਲ ਟ੍ਰੇਨਰ ਦੀਆਂ, ਅਤੇ ਇਹਦੇ ਵਿੱਚ ਹੀ ਬੰਦਾ ਅੱਛੇ ਪੈਸੇ ਕਮਾਉਂਦਾ ਅਤੇ ਅੱਛੇ ਲੈਵਲ ਦੀ ਅਚੀਵਮੈਂਟ ਲੈ ਲੈਂਦਾ।
ਹਾਂ। ਕੀ ਵਾਕਈ ਤੁਹਾਡੀ ਜਿਹੜੀ ਸਟਰੀਮ ਚੱਲਦੀ ਪਈ ਆ, ਟ੍ਰੇਨਰ ਹੋ ਹਨਾ, ਜਾਂ ਇਹਦੇ ਵਿੱਚ ਵੀ ਦੌੜ ਜ਼ਿਆਦਾ ਹੋ ਗਈ ਹੈ, ਜ਼ਿਆਦਾ ਆ ਗਏ ਆ ਮੁੰਡੇ, ਇਹ ਮੰਨਦੇ ਹੋ?
ਹਾਂਜੀ। ਹਾਂਜੀ। ਬਟ ਉਹਨੇ ਓਬੇਸਿਟੀ ਬਹੁਤ ਵਧੀ ਹੈ।
ਅੱਛਾ।
ਦੇਖੋ ਲੋਕਾਂ ਦੇ ਹਾਲਾਤ, ਦੋ ਹਜ਼ਾਰ ਪੱਚੀ ਛੱਬੀ ਤੱਕ ਆਪ ਡਾਕਟਰ ਬੋਲਦੇ ਨੇ ਵੀ ਹਰ ਬੰਦੇ ਨੂੰ ਨੀਡ ਹੋਊਗੀ ਜਿੰਮ ਦੀ।
ਹੂੰ ਅੱਛਾ।
ਹਾਲੇ ਤਾਂ ਜਿੰਮ ਘੱਟ ਨੇ ਆਪਣੇ ਇੱਥੇ, ਅਤੇ ਜਾਂਦੇ ਕਿੰਨੇ ਨੇ ਲੋਕ?
ਹੂੰ
ਆਪਣੇ ਕਾਊਂਟਿੰਗ ਕਰਕੇ ਦੇਖ ਲਓ, ਹਰ ਪਰਿਵਾਰ ਦੇ ਵਿੱਚੋਂ ਇੱਕ ਬੰਦਾ ਵੀ ਨਹੀਂ ਜਾਂਦਾ ਹੋਣਾ।
ਹੂੰ
ਜੇ ਆਪ ਆਪਣਾ ਮੁਹੱਲੇ ਦੇ ਵਿੱਚੋਂ ਦੋ ਬੰਦੇ ਜਿੰਮ ਜਾਂਦੇ ਨੇ, ਹਾਲਾਂਕਿ ਨੀਡ ਸਾਰਿਆਂ ਨੂੰ ਹੈ ਐਕਸਰਸਾਈਜ਼ ਦੀ, ਡਾਈਟ ਦੀ ਨੀਡ।
ਹੂੰ ਹੂੰ ਹੂੰ
ਉਸ ਚੀਜ਼ ਕਰਕੇ ਸਭ ਨੂੰ ਜਿਮ ਜੁਆਇਨ ਕਰਨਾ ਪੈਣਾ ਇੱਕ ਟਾਈਮ ਆ ਕੇ। ਹਵਾ ਕਿੰਨੀ ਪੋਲਿਊਟਡ ਹੋ ਗਈ ਆ, ਪਾਣੀ ਕਿੰਨਾ ਖਰਾਬ ਹੋ ਗਿਆ, ਜਿੰਨੀਆਂ ਸਬਜ਼ੀਆਂ ਖਾਂਦੇ ਆਪਾਂ ਉਹ ਕਿੱਦਾਂ ਉੱਗਦੀਆਂ ਨੇ, ਤੇ ਉਹਨਾਂ ਸਭ ਤੋਂ ਚੀਜ਼ਾਂ ਦੇ ਜਿਹੜੀਆਂ ਬਿਮਾਰੀਆਂ ਲੱਗਣੀਆਂ ਨੇ ਲੋਕਾਂ ਨੂੰ, ਉਹਨਾਂ ਤੋਂ ਬਚਣ ਲਈ ਤਾਂ ਫਿਰ ਜਿਮ ਹੀ ਆ। ਘਰਾਂ 'ਚ ਤਾਂ ਵੈਸੇ ਹੀ ਨਹੀਂ ਕੰਮ ਰਿਹਾ ਹੋਇਆ।
ਕੁਝ ਲੋਕ ਇਹ ਮੰਨਦੇ ਆ ਕਿ ਜਿਮ ਦੇ ਨਾਲ ਸੈਕਸ਼ੂਅਲ ਲਾਈਫ ਖਰਾਬ ਹੋ ਜਾਂਦੀ ਆ, ਜਾਂ ਫਿਰ ਇੰਜ ਆਖ ਲੈਂਦੇ ਆ ਕਿ ਕਿਉਂਕਿ ਜਿਮ ਜ਼ਿਆਦਾ ਕਰਦੇ ਆ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਇਸ ਟਾਈਮਿੰਗ ਦੇ ਵਿੱਚ ਜਾਂ ਕੋਈ ਹੋਰ ਚੀਜ਼ਾਂ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ।
ਹਾਂਜੀ।
ਇਹ ਇਹ ਤੋਂ ਉਲਟ ਵਾ ਕਿ ਵਧੀਆ ਹੋ ਜਾਂਦੀ ਹੈ ਕਿ ਕੀ ਆ?
ਇਹ ਮਿੱਥ ਆ ਜੀ, ਸਭ ਤੋਂ ਵੱਡਾ ਮਿੱਥ ਹੈ।
ਹੂੰ
ਆਪਣੇ ਜਿਹੜੇ ਲੋਕ ਪੜ੍ਹ ਲਿਖ ਕੇ ਵੀ ਅਨਪੜ੍ਹ ਵਾਲੀਆਂ ਗੱਲਾਂ ਕਰਦੇ ਨੇ। ਸੈਕਸ ਇੱਕ ਫਿਜ਼ੀਕਲ ਐਕਟੀਵਿਟੀ ਹੈ।
ਹੂੰ
ਹੁਣ ਜਿਹੜਾ ਬੰਦਾ ਫਿਜ਼ੀਕਲੀ ਐਕਟੀਵਿਟੀ ਹੀ ਨਹੀਂ ਕਰੂਗਾ, ਉਹਦੀ ਪਰਫਾਰਮੈਂਸ ਵਧੀਆ ਹੋਊਗੀ ਜਾਂ ਜਿਹੜਾ ਬੰਦਾ ਡੇਲੀ ਵਰਕਆਊਟ ਕਰਦਾ, ਅੱਧਾ ਘੰਟਾ ਪਸੀਨਾ ਵਹਾਉਂਦਾ ਉਹਦੀ?
ਹੂੰ
ਨਾਰਮਲੀ ਗੱਲ ਹੈ ਵੀ ਫਿਟਨੈਸ ਜੇ ਇਸ ਇਨਸਾਨ ਕੋਲੇ ਹੈ, ਉਹਦੀ ਪਰਫਾਰਮੈਂਸ ਬੈਸਟ ਹੋਊ, ਉਹਦੀ ਸੈਕਸ ਲਾਈਫ ਵਧੀਆ, ਉਹਦੀ ਪ੍ਰਾਈਵੇਟ ਲਾਈਫ ਬਹੁਤ ਵਧੀਆ ਹੋਊ। ਇਹ ਮਿੱਥ ਬਣਾਏ ਹੋਏ ਨੇ। ਹਾਂ, ਜਿਹੜੇ ਲੋਕ ਓਵਰਡੋਜ਼ ਸਟੀਰੋਇਡ ਲੈਂਦੇ ਨੇ, ਕਿਤੇ ਨਾ ਕਿਤੇ ਆ ਕੇ ਉਹਨਾਂ ਨੂੰ ਸਪਰਮ ਕਾਊਂਟ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਕਿਉਂਕਿ ਜਿਹੜਾ ਨੈਚੁਰਲੀ ਪ੍ਰੋਡਿਊਸ ਕਰਦੀ ਹੈ ਬਾਡੀ, ਉਹ ਬਿਲਕੁਲ ਬੰਦ ਹੋ ਜਾਂਦਾ।
ਹੂੰ ਹੂੰ
ਲੋਕੀ ਸਿੰਥੈਟਿਕ ਇੰਜੈਕਟ ਕਰਦੇ ਨੇ, ਉਹਨਾਂ ਲੋਕਾਂ ਨੂੰ ਆਉਂਦੀ ਆ।
ਅਸੀਂ ਅਕਸਰ ਦੇਖਦੇ ਹਾਂ ਕਿ ਅੱਗੇ ਤਾਂ ਜਿਮ ਹੁੰਦੇ ਸੀ, ਹਨਾ?
ਹਾਂਜੀ।
ਜਿਮ ਦੇ ਵਿੱਚ ਸਿਰਫ weight ਪਏ ਹੁੰਦੇ ਸੀ, ਫਿਰ ਮਸ਼ੀਨਾਂ ਆਉਣ ਲੱਗ ਗਈਆਂ, ਟ੍ਰੈਡਮਿਲ ਆਉਣ ਲੱਗ ਗਏ, ਕ੍ਰਾਸ weight ਜੋ ਵੀ ਹੈ ਨਾ ਆਉਣ ਲੱਗ ਗਏ। ਪਰ ਹੁਣ ਅਸੀਂ ਇਹ ਦੇਖਦੇ ਹਾਂ ਕਿ ਹਰੇਕ ਜਿਮ ਦੇ ਵਿੱਚ ਨਾਲ ਪਿੱਛੇ ਜਿੱਥੇ ਮੇਨ ਬੰਦਾ ਬਹਿੰਦਾ ਵਾ ਜਾਂ ਕਾਊਂਟਰ ਲੱਗੇ, ਪਿੱਛੇ ਡੱਬੇ ਪਏ ਹੁੰਦੇ ਆ, ਜਾਂ ਐਂਟਰੈਂਸ ਤੇ ਇੱਕ ਪ੍ਰੋਪਰ ਬਣਾ ਕੇ ਨਾ ਸੈਟਅਪ ਲਾਇਆ ਹੁੰਦਾ।
ਹਾਂਜੀ। ਹਾਂਜੀ ਹਾਂਜੀ।
ਉਹ ਵਾਕਈ ਹੀ ਲੋੜ ਆ ਕਿ ਉਹ ਇੱਕ ਬਿਜ਼ਨਸ ਦਾ ਉਹਨਾਂ ਨੇ ਤਰੀਕਾ ਅਪਣਾ ਲਿਆ?
ਦੇਖੋ, ਇਸ ਗੱਲ ਦਾ ਜਵਾਬ ਮੈਂ ਤੁਹਾਨੂੰ ਦਿੰਦਾ, ਉਹ ਜਿਹੜੇ ਡੱਬੇ ਪਏ ਹੁੰਦੇ ਨੇ, ਉਹ ਅੱਜ ਦੇ ਟਾਈਮ ਦੀ ਨੀਡ ਹੈ।
ਹੂੰ ਅੱਛਾ।
ਉਹ ਨੀਡ ਕਿਉਂ ਆ?
ਹੂੰ
ਉਹ ਤੁਸੀਂ ਕਿਸੇ ਬੰਦੇ ਨੇ ਗੋਲ ਸੈੱਟ ਕੀਤਾ ਹੈ ਪਤਲੇ ਹੋਣ ਦਾ, ਪਹਿਲਾਂ ਤਾਂ ਆਪਾਂ ਪ੍ਰੋਟੀਨ ਨੂੰ ਸਮਝਾਂਗੇ ਪ੍ਰੋਟੀਨ ਕੀ ਹੈ।
ਹੂੰ
ਪ੍ਰੋਟੀਨ ਮਿਲਕ ਹੈ, ਮਿਲਕ ਦਾ ਪ੍ਰੋਡਕਟ ਹੈ, ਉਹਨੂੰ ਹੀ ਬਣਾ ਕੇ ਪ੍ਰੋਸੈਸ ਕਰਕੇ ਡੱਬੇ 'ਚ ਬੰਦ ਕੀਤਾ ਹੋਇਆ। ਬਟ ਦੇਖੋ ਦੇਖੀ ਚੱਕਰ ਕੀ ਪੈ ਰਿਹਾ ਵਾ, ਜਿਹੜੇ ਫੇਕ ਬ੍ਰਾਂਡ ਨੇ ਉਹ ਉਹਨਾਂ 'ਚ ਸਟੀਰੋਇਡ ਮਿਕਸ ਕਰਕੇ ਜਾਂ ਕੋਈ ਕੈਮੀਕਲ ਮਿਕਸ ਕਰਕੇ ਦੇ ਰਹੇ ਨੇ। ਪ੍ਰੋਟੀਨ ਖਾਣਾ ਗਲਤ ਨਹੀਂ ਹੈ, ਪਰ ਪ੍ਰੋਟੀਨ ਸਹੀ ਖਾਣਾ ਬਹੁਤ ਸਹੀ ਜ਼ਰੂਰੀ ਹੈ। ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ ਸਹੀ ਕਿਉਂ ਗਲਤ ਕੀ ਹੈ। ਅੱਛੇ ਬ੍ਰਾਂਡ ਦਾ ਵਿਦ ਬਿੱਲ ਲਓ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹਦੀ ਪੈਕਿੰਗ, ਜਲਦੀ ਜਲਦੀ ਤਾਂ ਲੋਕਾਂ ਨੂੰ ਪੈਕਿੰਗ ਦਾ ਨਹੀਂ ਪਤਾ ਲੱਗਦਾ। ਔਰ ਪ੍ਰੋਟੀਨ ਬਜ਼ੁਰਗ ਨੂੰ ਵੀ ਜ਼ਰੂਰਤ ਹੈ, ਯੰਗ ਨੂੰ ਵੀ ਜ਼ਰੂਰਤ ਹੈ ਔਰ ਬੱਚੇ ਨੂੰ ਵੀ ਜ਼ਰੂਰਤ ਹੈ। ਜਦੋਂ ਬੱਚਾ ਪੈਦਾ ਹੁੰਦਾ ਹੈ, ਮਾਂ ਦੇ ਮਿਲਕ ਦੁੱਧ ਦੇ ਵਿੱਚ ਉਹਨੂੰ ਪਹਿਲੇ ਪ੍ਰੋਟੀਨ ਹੀ ਮਿਲਦਾ ਹੈ। ਤਾਂ ਮੈਨੂੰ ਲੱਗਦਾ ਵੀ ਜਿਹੜੀਆਂ ਅੱਜ ਦੀਆਂ ਡਾਈਟਾਂ ਨੇ, ਉਹ ਕੰਪੈਰੀਜ਼ਨ ਜੇ ਆਪਾਂ ਕਰੀਏ ਵੀ ਜੇ ਤੁਸੀਂ ਇੱਕ ਸਕੂਪ ਲੈਣਾ, ਤੀਹ ਗ੍ਰਾਮ ਦੇ ਇੱਕ ਸਕੂਪ ਦੇ ਵਿੱਚੋਂ ਤੁਹਾਨੂੰ ਮੰਨ ਕੇ ਚਲੋ ਚੌਵੀ ਪੱਚੀ ਗ੍ਰਾਮ ਜਾਂ ਅਠਾਈ ਗ੍ਰਾਮ ਪ੍ਰੋਟੀਨ ਮਿਲ ਜਾਣਾ। ਜੇ ਹੁਣ ਆਪਾਂ ਇੱਕ ਆਂਡਾ ਖਾਵਾਂਗੇ, ਉਹਦੇ ਚੋਂ ਡੇਢ ਤੋਂ ਤਿੰਨ ਗ੍ਰਾਮ ਦਾ ਪ੍ਰੋਟੀਨ ਮਿਲਣਾ, ਕਿੰਨੇ ਆਂਡੇ ਖਾਣੇ ਪੈਣਗੇ? ਤਾਂ ਇੱਕ ਐਥਲੀਟ ਦੀ ਨੀਡ ਹੈ ਪ੍ਰੋਟੀਨ ਲੈਣਾ।
ਇਹ ਐਥਲੀਟ ਦੀ ਨੀਡ ਹੈ ਕਿ ਜਿਹੜਾ ਜਿਮ ਲਾਉਂਦਾ ਉਹਦੀ ਵੀ ਨੀਡ ਹੈ?
ਜਿਮ ਲਾਉਂਦਾ ਜਿਹੜਾ ਨਾਰਮਲੀ ਬੰਦਾ, ਉਹ ਘਰ ਦੀ ਡਾਈਟ ਹੀ ਖਾ ਸਕਦਾ ਹੈ।
ਹੂੰ ਠੀਕ ਆ।
ਆਪਣੇ ਸਪਰਾਊਟ ਖਾਵੇ, ਅੰਡੇ ਖਾਵੇ, ਜੇ ਨਾਨ ਵੈਜ ਹੈ ਚਿਕਨ ਖਾ ਸਕਦਾ ਹੈ। ਚਿਕਨ ਨਾਲੋਂ ਬੈਸਟ ਮਟਨ ਹੈ, ਜੇ ਮਟਨ ਖਾ ਸਕਦਾ ਹੈ। ਠੀਕ ਹੈ ਜੀ। ਬਾਕੀ ਨੈਚੁਰਲ ਡਾਈਟ ਦੇ ਵਿੱਚ ਪਨੀਰ ਹੋ ਗਿਆ, ਇਦਾਂ ਦੀ ਨਾਰਮਲ ਡਾਈਟ ਦੇ ਵਿੱਚ ਆਪਣੇ ਆਪ ਨੂੰ ਫਿੱਟ ਰੱਖਿਆ ਜਾ ਸਕਦਾ।
ਫਿਰ ਵੀ ਜਿਹੜੇ ਹੁਣ ਪ੍ਰੋਟੀਨ ਬਾਰੇ ਸੋਚਦੇ ਪਏ ਆ ਜਾਂ ਲੈਂਦੇ ਪਏ ਆ, ਉਹ ਕਿਹੜੀ ਚੀਜ਼ ਦਿਮਾਗ 'ਚ ਰੱਖਣ ਕਿ ਉਹਨਾਂ ਨੂੰ ਪਤਾ ਲੱਗ ਲੱਗ ਜਾਵੇ ਵੀ ਇਹ ਪ੍ਰੋਟੀਨ ਸਹੀ ਆ ਜਾਂ ਫੇਕ ਵਾ? ਇਹਦਾ ਕਿਵੇਂ ਪਤਾ ਲੱਗ ਸਕਦਾ?
ਕੁਝ ਇਦਾਂ ਆ, ਕੁਝ ਕੁ ਬ੍ਰਾਂਡ ਹੈਗੇ ਨੇ ਜਿਹੜੇ ਬਹੁਤ ਜਿਹੜੇ ਮਤਲਬ ਪੂਰਾ ਦਾਵਾ ਕਰਦੇ ਆ ਵੀ ਸਾਡੇ ਕੋਲੇ ਲੈਬ ਟੈਸਟ ਵੀ ਕਰਵਾ ਲਓ।
ਠੀਕ ਆ।
ਤੇ ਤੁਸੀਂ ਆਪਣੇ ਟਰਸਟ ਵਾਲੇ ਬੰਦੇ ਕੋਲ ਹੀ ਜਾਓ, ਮੇਨ ਤਾਂ ਮੈਂ ਇਹੀ ਕਹੂੰਗਾ। ਹਰ ਬੰਦੇ ਦਾ ਕੋਈ ਨਾ ਕੋਈ ਲਿੰਕ ਹੁੰਦਾ ਹੈ, ਟਰਸਟ ਵਾਲੇ ਬੰਦੇ ਕੋਲ ਜਾਓ ਜਿੱਥੇ ਤੁਹਾਨੂੰ ਯਕੀਨ ਆ ਵੀ ਇਹ ਬੰਦਾ ਸਾਡੇ ਨਾਲ ਗਲਤ ਨਹੀਂ ਕਰ ਸਕਦਾ। ਟ੍ਰੇਨਰ ਦੀ ਵੀ ਨਾ ਸੁਣੋ।
ਅੱਛਾ।
ਟ੍ਰੇਨਰ ਨੇ ਚਾਰ ਪੈਸੇ ਕਮਾਣੇ ਹੁੰਦੇ ਨੇ, ਉਹਨੂੰ ਪੰਜ ਚਾਰ ਸੌ ਰੁਪਏ ਬਚਦਾ ਹੁੰਦਾ ਹੈ, ਉਹਨੇ ਚੱਕ ਕੇ ਕੋਈ ਵੀ ਦੇਣਾ ਨਹੀਂ, ਉਹਦੀ ਨਾ ਸੁਣੋ। ਆਪਣੇ ਮਨ ਦੇ ਨਾਲ ਦੇਖੋ ਵੀ ਤੁਸੀਂ ਕਿਹੜੀ ਸ਼ਾਪ ਤੇ ਜਾ ਰਹੇ ਹੋ, ਉੱਥੇ ਮੈਨੂੰ ਟਰਸਟ ਬ੍ਰਾਂਡ ਮਿਲ ਸਕਦਾ, ਵਿਦ ਬਿੱਲ ਮਿਲ ਸਕਦਾ।
With bill.
ਜ਼ਿਆਦਾਤਰ ਤਾਂ ਲੋਕ ਕੀ ਕਹਿੰਦੇ ਆ ਵੀ ਬਿ- ਬਿਨਾਂ ਬਿੱਲ ਤੋਂ ਲੈ ਲਓ ਜੀ, ਉਹ ਫਿਰ ਉਹਦੀ ਕੋਈ ਗਾਰੰਟੀ ਵੀ ਨਹੀਂ ਰਹਿੰਦੀ। ਤੇ ਤੁਹਾਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਬ੍ਰਾਂਡ ਅੱਛਾ ਕਿਹੜਾ ਵਾ। ਅੱਜ ਕੱਲ੍ਹ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਦੇਖ ਲਓ, ਬਹੁਤ ਸਾਰੇ ਬ੍ਰਾਂਡ ਨੇ।
ਬਹੁਤ ਜ਼ਿਆਦਾ।
ਬਹੁਤ, ਹਰ ਕੋਈ ਅੱਛਾ ਐਥਲੀਟ ਕਿਹਨੂੰ ਪ੍ਰਮੋਟ ਕਰਦਾ ਪਿਆ, ਤਾਂ ਉਹ ਦੇਖ ਲਓ ਤੁਸੀਂ।
ਹੂੰ ਹੂੰ ਇਹ ਹੋ ਸਕਦਾ।
ਹਾਂਜੀ।
ਮਹਿੰਗਾ ਹੋਊ ਜ਼ਰੂਰ ਉਹ,
ਹਾਂ, ਥੋੜਾ ਮਹਿੰਗਾ ਮਿਲ ਜਾਊਗਾ। ਜਿਹੜਾ ਅੱਛਾ ਐਥਲੀਟ ਹੈ, ਅ, ਉਹਨੇ ਅਚੀਵਮੈਂਟ ਕੀਤੀ ਹੋਈ ਆ, ਉਹ ਮਾੜੇ ਬ੍ਰਾਂਡ ਨੂੰ ਪ੍ਰਮੋਟ ਕਰੂਗਾ ਹੀ ਨਹੀਂ।
ਠੀਕ ਆ।
ਇਹ ਚੀਜ਼ ਮੈਂ ਤਾਂ ਇਹ ਕਹੂੰਗਾ ਨਾ, ਕਿਉਂਕਿ ਉਹ ਉਹ ਮਤਲਬ ਆਪਣੇ ਯੂਥ ਦਾ ਆਈਕਨ ਹੁੰਦਾ, ਤੇ ਉਹ ਗਲਤ ਚੀਜ਼ ਨੂੰ ਤਾਂ ਪ੍ਰਮੋਟ ਨਹੀਂ ਕਰੂਗਾ ਨਹੀਂ।
ਜਦੋਂ ਕੋਈ ਬੰਦਾ ਜਿਮ ਜਾਂਦਾ, ਨੌਜਵਾਨ ਜਾਂ ਲੜਕੀ ਜਾਂ ਲੜਕਾ ਜਾਂ ਕੋਈ ਵੀ ਹਨਾ, ਉਹ ਕੀ ਕੀ ਇਹੋ ਜਿਹੀ ਗੱਲ ਹੋ ਜਾਂਦੀ ਕਿ ਤਿੰਨ ਕੁ ਮਹੀਨਿਆਂ ਬਾਅਦ ਪਿੱਛੇ ਹੋ ਜਾਂਦਾ?
ਡੀਮੋਟੀਵੇਟ ਜ਼ਿਆਦਾਤਰ ਲੋਕ ਇਦਾਂ ਹੋ ਜਾਂਦੇ ਆ, ਉਹ ਜ਼ਿਆਦਾ ਐਕਸੈਪਟ ਕਰਦੇ ਨੇ।
ਅੱਛਾ।
ਉਹ ਉਹਨਾਂ ਨੂੰ ਹੁੰਦਾ ਵੀ ਜੇ ਮੈਂ ਸਾਲ ਦੇ ਵਿੱਚ weight ਗੇਨ ਕੀਤਾ, ਜ਼ਿਆਦਾਤਰ ਤਾਂ ਗੇਨ ਵਾਲਾ ਸਿਸਟਮ ਹੀ ਹੁੰਦਾ ਕੁੜੀਆਂ ਦਾ ਵੀ ਮੁੰਡਿਆਂ ਦਾ ਵੀ, ਕਿਉਂਕਿ ਫੂਡ ਚੇਨ ਬਿਲਕੁਲ ਗਲਤ ਆ ਲੋਕਾਂ ਦੀ, ਹਨਾ। ਤੇ ਉਹ ਕਾਹਲੀ ਕਰਦੇ ਆ ਜਿੰਮ 'ਚ ਆ ਕੇ। ਹੁਣ ਜ਼ਿਆਦਾਤਰ ਮੈਂਟੈਲਿਟੀ ਇਹ ਹੈ ਵੀ ਸ਼ਰਾਬ ਵੀ ਪੀਏ, ਸਾਡੇ ਬਾਈਸੈਪ ਵੀ ਹੋਣ, ਅਸੀਂ ਪਾਰਟੀਆਂ ਵੀ ਕਰੀਏ, ਸਾਡੇ ਐਬਸ ਵੀ ਹੋਣ। ਇਹ ਦੋਨੋਂ ਚੀਜ਼ਾਂ ਇੱਕ ਦੂਸਰੇ ਤੋਂ ਉਲਟ ਨੇ। ਜੇ ਤੁਸੀਂ ਅੱਛੀ ਬਾਡੀ ਬਣਾਉਣੀ ਆ ਤਾਂ ਤੁਹਾਨੂੰ ਉਹਦੇ ਲਈ ਡਾਈਟ, ਰੈਸਟ ਤੇ ਪ੍ਰੋਪਰ ਆਪਣੀ ਡਾਈਟ ਦੇ ਵਿੱਚ ਦੇਖਣਾ ਪਊ ਅਸੀਂ ਕਾਰਬਸ ਕਿੰਨੇ ਖਾਂਦੇ ਆ, ਪ੍ਰੋਟੀਨ ਕਿੰਨਾ ਵਾ, ਫਾਈਬਰ ਕਿੰਨਾ ਹੈ ਨਾ। ਤੇ ਜ਼ਿਆਦਾਤਰ ਲੋਕ ਫਿਰ ਡੀਮੋਟੀਵੇਟ ਹੋ ਜਾਂਦੇ ਜਦੋਂ ਉਹਨਾਂ ਦਾ ਗੋਲ ਅਚੀਵ ਨਹੀਂ ਹੁੰਦਾਗਾ। ਉਹ ਸੋਸ਼ਲ ਮੀਡੀਆ ਤੇ ਜਿਹੜਾ ਅ, ਉਹ ਦੇਖੀ ਜਾਂਦੇ ਨੇ, ਆਹ ਕਰਨਾ, ਆਹ ਕਰ ਲਓ ਜੀ, ਆਹ ਕਰ ਲਓ, ਹਰ ਐਕਸਪੀਰੀਅੰਸ ਕਰਦੇ ਨੇ ਚੰਗਾ ਮਾੜਾ ਆਪਦੀ ਬਾਡੀ ਤੇ। ਜਦੋਂ ਉਹਨਾਂ ਨੂੰ ਨਹੀਂ ਸਹੀ ਰਿਜ਼ਲਟ ਮਿਲਦਾ, ਨਹੀਂ ਸਹੀ ਟ੍ਰੇਨਰ ਦੇ ਹੱਥ ਆਉਂਦੇ ਉਹ, ਤਾਂ ਉਹ ਫਿਰ ਆਟੋਮੈਟਿਕਲੀ ਡੀਮੋਟੀਵੇਟ ਹੋ ਜਾਂਦੇ ਨੇ, ਗਿਵ ਅਪ ਕਰ ਦਿੰਦੇ ਨੇ।
ਨਵੇਂ ਜਿਮ ਜਾਂਦਾ ਬੰਦਾ ਕੋਈ, ਤਾਂ ਉੱਥੇ ਜਿਹੜੇ ਉੱਥੋਂ ਤੇ ਟ੍ਰੇਨਰ ਹੁੰਦੇ ਆ ਜਾਂ ਉੱਥੋਂ ਦਾ ਸਟਾਫ ਹੁੰਦਾ, ਉਹ ਇੱਕ ਮਤਲਬ ਪਰਚਾ ਫੜਾ ਦਿੰਦਾ, ਉਹਦੇ ਵਿੱਚ ਮੰਡੇ ਤੁਸੀਂ ਐਕਸਰਸਾਈਜ਼ ਲਾਉਣੀ ਹੈ, ਟਿਊਜ਼ਡੇ ਆ ਲਾਉਣੀ ਹੈ, ਫਿਰ ਲੈਗ ਡੇ ਲਾਉਣੀ ਹੈ, ਚੈਸਟ ਡੇ ਲਾਉਣੀ ਹੈ।
ਹਾਂਜੀ।
ਇਹ ਸਿਰਫ ਇੱਕ ਥੋ- ਛੋਟਾ ਜਿਹਾ ਅਸੀਂ ਉਪਰਾਲਾ ਕੀਤਾ, ਆਪਣੇ ਦਰਸ਼ਕਾਂ ਦੇ ਲਈ ਉਪਰਾਲਾ ਕੀਤਾ, ਆਵਾਮ ਦੇ ਲਈ ਕੀਤਾ ਕਿ ਜਿਹੜੇ ਮਾਨਸਿਕ ਤਣਾਅ ਦੇ ਵਿੱਚੋਂ ਗੁਜ਼ਰਦੇ ਪਏ ਆ ਕਿ ਸਾਡੀ ਲਾਈਫ ਦੇ ਵਿੱਚ ਕੁਝ ਚੰਗਾ ਨਹੀਂ ਹੁੰਦਾ ਪਿਆ, ਉਹਦੇ ਵਿੱਚ ਇਸ਼ੂ ਭਾਵੇਂ ਸਾਡੀ ਬਾਡੀ ਦਾ ਬਣਦਾ ਪਿਆ ਜਾਂ ਸਟ੍ਰੈਸ ਕਰਕੇ ਬਾਡੀ ਮੋਟੀ ਜਾਂ ਪਤਲੀ ਹੁੰਦੀ ਪਈ ਹੈ, ਇਹਨਾਂ ਸਾਰਿਆਂ ਦੇ ਵਿੱਚ ਇੱਕ ਅਜਿਹਾ ਕੋਚ ਜਿਹਨੇ ਤਕਰੀਬਨ ਵੀਹ ਤੋਂ ਪੱਚੀ ਸਾਲ ਇਸੇ ਪੈਸ਼ਨ ਦੇ ਵਿੱਚ ਲਾ ਦਿੱਤੇ, ਪ੍ਰੋਫੈਸ਼ਨ ਦੇ ਵਿੱਚ ਲਗਾ ਦਿੱਤੇ, ਉਹਨਾਂ ਤੋਂ ਸਵਾਲ ਜਵਾਬ ਲੈਣ ਦੀ ਕੋਸ਼ਿਸ਼ ਕੀਤੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਡਾਈਟ ਪਲਾਨ ਨੂੰ ਲੈ ਕੇ ਤੇ ਇਸ ਦੇ ਨਾਲ ਜੇਕਰ ਕੋਈ ਵਾਕਈ ਜੰਕ ਫੂਡ ਲਵਰ ਆ, ਉਹ ਕਿਵੇਂ ਮੇਨਟੇਨ ਕਰ ਸਕਦਾ ਤੇ ਇਹਨਾਂ ਚੀਜ਼ਾਂ ਦੇ ਵਿੱਚ ਸਟ੍ਰੈਸ ਰਿਲੀਜ਼ਿੰਗ ਕਿਵੇਂ ਹੋ ਸਕਦੀ ਹੈ, ਤੇ ਜੇ ਤੁਸੀਂ ਜੌਬ ਦੇ ਵਿੱਚ ਆਉਣਾ ਚਾਹੁੰਦੇ ਹੋ, ਜਿਵੇਂ ਇਹ ਪਰਸਨਲ ਟ੍ਰੇਨਿੰਗ ਦਿੰਦੇ ਆ, ਤਾਂ ਤੁਸੀਂ ਕਿਵੇਂ ਇਸ ਚੀਜ਼ ਨੂੰ ਪ੍ਰੋਫੈਸ਼ਨ ਦੇ ਵਿੱਚ ਕਨਵਰਟ ਕਰ ਸਕਦੇ ਹੋ। ਤੇ ਨਾਲ ਦੀ ਨਾਲ ਜਿਹੜੇ ਤੁਹਾਡੇ ਸਵਾਲ ਹੋਣਗੇ, ਉਹਨਾਂ ਨੂੰ ਵੀ ਲੈਣ ਦੀ ਕੋਸ਼ਿਸ਼ ਕਰਾਂਗੇ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ।